ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ। ਲੁਧਿਆਣਾ ਸ਼ਹਿਰ ਦੀ ਸਬਜ਼ੀ ਮੰਡੀ ਦੇ ਵਿੱਚ ਭਿਆਨਕ ਅੱਗ ਨੇ ਤਾਂਡਵ ਮਚਾਇਆ ਹੈ। ਭਿਆਨਕ ਅੱਗ ਲੱਗਣ ਕਾਰਨ ਹਜ਼ਾਰਾਂ ਦੁਕਾਨਦਾਰਾਂ ਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਜਿਹੜੇ ਸਬਜ਼ੀ ਮੰਡੀ ਦੇ ਵਿੱਚ ਕਰੇਟ ਪਏ ਹੋਏ ਸੀ, ਉਹਨਾਂ ਨੂੰ ਅੱਗ ਲੱਗੀ ਹੈ, ਜਿਸ ਤੋਂ ਬਾਅਦ ਇਹ ਅੱਗ ਵੱਧ ਗਈ ਤੇ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਗੱਡੀਆਂ ਪਹੁੰਚੀਆਂ, ਅੱਗ ਤੇ ਮੁਸ਼ੱਕਤ ਦੇ ਨਾਲ ਕਾਬੂ ਪਾਇਆ ਗਿਆ। ਪਰ ਇਸ ਦਰਮਿਆਨ ਦੁਕਾਨਦਾਰਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ ਹੈ ਤੇ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਗਿਆ ਵੀ ਸਬਜ਼ੀ ਮੰਡੀ 'ਚ ਕਿਤੇ ਅੱਗ ਲੱਗੀ ਹੈ ਤੇ ਸਾਡਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੱਥੇ ਤੱਕ ਜੋ ਜਿਹਦੇ ਕੋਈ ਐਫਰਟ ਹੋਇਆ, ਜੋ ਕਿਸੇ ਨੇ ਕਿਸੇ ਦਾ ਸਮਾਨ ਕੱਢ ਸਕੇ ਉਹ ਕੱਢ ਸਕੇ ਨੇ। ਬਾਕੀ ਇਹ ਮੰਦਭਾਗੀ ਘਟਨਾ ਸਾਡੇ ਨਾਲ ਅਕਸਰ ਵਾਪਰਦੀ ਰਹਿੰਦੀ ਹੈ, ਕਿਉਂਕਿ ਖੁੱਲੇ ਆਸਮਾਨ 'ਚ ਬੈਠੇ ਆ, ਨਾ ਸਾਡੇ ਕੋਲ ਕੋਈ ਇੱਦਾਂ ਦੇ ਸ਼ੈਲਟਰ ਹੈਗੇ ਨੇ ਜਿਹਦੇ 'ਚ ਅਸੀਂ ਆਪਣਾ ਸਮਾਨ ਸਾਂਭ ਸਕੀਏ। ਦੇਖੋ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ, ਕੋਈ ਅੰਦਾਜ਼ਾ ਨਹੀਂ, ਕੁਛ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਅੱਗ ਬੁਝਣ ਤੋਂ ਬਾਅਦ।
ਕਿੰਨੇ ਕੁ ਦਾ ਹੋਇਆ?
ਗੱਡੀਆਂ ਨੂੰ ਵੀ ਅੱਗ ਲੱਗੀ?
ਇੱਕ ਗੱਡੀ ਨੂੰ ਸੁਣਿਆ ਅੱਗ ਲੱਗੀ ਹੈ। ਕੋਈ ਗੱਡੀ ਸੀ, ਕੋਈ ਕਮਰਸ਼ੀਅਲ ਵਹੀਕਲ ਸੀਗਾ, ਪਿੱਛੇ ਖੜਾ ਸੀ ਪਾਰਕਿੰਗ ਦੇ ਵਿੱਚ, ਉਹਨੂੰ ਅੱਗ ਲੱਗੀ ਹੈ, ਪਰ ਉਹ ਬਾਹਰ ਕੱਢ ਕੇ ਲੈ ਗਏ ਨੇ ਇੱਥੋਂ।
ਕੋਈ ਜਾਨ ਮਾਲ ਦਾ ਨੁਕਸਾਨ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਸਿਲੰਡਰ ਵਗੈਰਾ ਵੀ ਫਟਿਆ ਕੋਈ?
ਨਹੀਂ, ਕੋਈ ਸਿਲੰਡਰ ਨਹੀਂ ਫਟਿਆ ਜੀ। ਖਾਲੀ ਇੱਥੇ ਸਾਡੇ ਕੋਲ ਸਾਡਾ ਆਪਣਾ ਬਾਰਦਾਨਾ, ਜੋ ਕਿ ਪਲਾਸਟਿਕ ਦੇ ਕ੍ਰੇਟਸ ਨੇ, ਜਿਹਦੇ ਨਾਲ ਸਾਡਾ ਅਦਾਰਾ ਸਾਰਾ ਕਾਰੋਬਾਰ ਕੰਮ ਕਰਦਾ, ਜਾਂ ਸਾਡੇ ਸ਼ੈੱਡ ਸੀਗੇ ਜਿਹੜੇ ਆਰਜ਼ੀ ਤੌਰ ਤੇ ਪਏ ਹੋਏ ਸੀਗੇ।
ਕਿੰਨਾ ਕੁ ਨੁਕਸਾਨ ਸਰ?
ਨੁਕਸਾਨ ਦਾ ਕੋਈ ਅੰਦਾਜ਼ਾ ਨਹੀਂ ਜੀ, ਉਹ ਤਾਂ ਅੱਗ ਬੁਝਣ ਤੇ ਹੀ ਪਤਾ ਲੱਗ ਸਕਦਾ ਜੀ।
ਸਰ, ਅੱਗ ਦੀ ਚੰਗਾਰੀ ਕਿੱਥੋਂ ਲੱਗੀ?
ਉਹ ਲਾਸਟ ਤੇ ਇੱਥੇ ਘਾਹ ਵਗੈਰਾ ਪਿਆ ਹੁੰਦਾ, ਉੱਥੋਂ ਹੀ ਸਟਾਰਟਿੰਗ ਹੋਈ ਹੈ। ਤਕਰੀਬਨ 5-7 ਮਿੰਟਾਂ 'ਚ ਸਾਰੀ ਤਕਰੀਬਨ ਏਰੀਆ 'ਚ ਅੱਗ ਫੈਲ ਗਈ ਹੈ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਆ ਗਈਆਂ ਜੀ?
ਦੋ ਗੱਡੀਆਂ ਆ ਚੁੱਕੀਆਂ, ਤੀਸਰੀ ਖੜੀ ਹੈ, ਹੋਰ ਗੱਡੀਆਂ ਇੱਕ ਦੋ ਆ ਰਹੀਆਂ ਜੀ।
ਮਤਲਬ ਕਿੰਨੀ ਦੇਰ ਬਾਅਦ ਪਹੁੰਚ ਗਈ ਸੀ ਅੱਗ ਲੱਗੀ?
10 ਮਿੰਟ ਬਾਅਦ, 10 ਮਿੰਟ ਬਾਅਦ ਪਹੁੰਚ।
ਠੀਕ ਹੈ ਸਰ, thank you.
ਠੀਕ ਹੈ ਜੀ।
ਬਿਲਕੁਲ, ਇਹ ਦੇਖ ਸਕਦੇ।
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ। ਸਾਨੂੰ 2:30 ਵਜੇ ਇਤਲਾਹ ਆਈ ਸੀਗੀ ਕਿ ਸਬਜ਼ੀ ਮੰਡੀ ਦੇ ਵਿੱਚ ਕਰੇਟਾਂ ਨੂੰ ਅੱਗ ਲੱਗੀ ਹੈ ਜੀ। ਅਸੀਂ ਫੌਰਨ ਤੌਰ ਤੇ ਚਾਰ ਗੱਡੀਆਂ ਮੌਕੇ ਤੇ ਲੈ ਕੇ ਆਏ ਆ। ਅੱਗ ਤੇ ਕੰਟਰੋਲ ਆ ਜੀ, ਹੁਣ ਸਾਰਾ ਕਾਬੂ ਕਰ ਲਿਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਸਰ?
ਜਾਨੀ ਨੁਕਸਾਨ ਦਾ ਕੋਈ ਨਹੀਂ ਸਰ, ਮਾਲੀ ਹੋਇਆ, ਕਰੇਟਾਂ ਦਾ ਨੁਕਸਾਨ ਹੋਇਆ ਜੀ। ਕਾਰਨ ਸਰ ਕੂੜੇ ਤੋਂ ਲੱਗੀ ਹੈ ਸਰ, ਕਹਿ ਰਹੇ ਆ। ਹਾਂ।
ਸੁਣਨ ਚ ਆਇਆ ਗੱਡੀ ਨੂੰ ਵੀ ਅੱਗ ਲੱਗੀ ਹੈ ਕਿਸੇ ਨੂੰ ਜੀ, ਹੋਰ ਡੀਲਰ ਨੂੰ?
ਹਾਂਜੀ, ਲੱਗੀ ਹੋਈ ਹੈ ਜੀ ਇੱਕ ਗੱਡੀ ਨੂੰ ਅੱਗ।
ਠੀਕ ਹੈ, ਤੇ ਸਰ ਕੰਟਰੋਲ ਆ ਅੱਗ?
ਹਾਂਜੀ, ਅੱਗ ਕੰਟਰੋਲ ਆ ਜੀ, ਪੂਰੀ ਕੰਟਰੋਲ।
ਠੀਕ ਹੈ, thank you.
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ। ਲੁਧਿਆਣਾ ਸ਼ਹਿਰ ਦੀ ਸਬਜ਼ੀ ਮੰਡੀ ਦੇ ਵਿੱਚ ਭਿਆਨਕ ਅੱਗ ਨੇ ਤਾਂਡਵ ਮਚਾਇਆ ਹੈ। ਭਿਆਨਕ ਅੱਗ ਲੱਗਣ ਕਾਰਨ ਹਜ਼ਾਰਾਂ ਦੁਕਾਨਦਾਰਾਂ ਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਜਿਹੜੇ ਸਬਜ਼ੀ ਮੰਡੀ ਦੇ ਵਿੱਚ ਕਰੇਟ ਪਏ ਹੋਏ ਸੀ, ਉਹਨਾਂ ਨੂੰ ਅੱਗ ਲੱਗੀ ਹੈ, ਜਿਸ ਤੋਂ ਬਾਅਦ ਇਹ ਅੱਗ ਵੱਧ ਗਈ ਤੇ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਗੱਡੀਆਂ ਪਹੁੰਚੀਆਂ, ਅੱਗ ਤੇ ਮੁਸ਼ੱਕਤ ਦੇ ਨਾਲ ਕਾਬੂ ਪਾਇਆ ਗਿਆ। ਪਰ ਇਸ ਦਰਮਿਆਨ ਦੁਕਾਨਦਾਰਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ ਹੈ ਤੇ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਗਿਆ ਵੀ ਸਬਜ਼ੀ ਮੰਡੀ 'ਚ ਕਿਤੇ ਅੱਗ ਲੱਗੀ ਹੈ ਤੇ ਸਾਡਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੱਥੇ ਤੱਕ ਜੋ ਜਿਹਦੇ ਕੋਈ ਐਫਰਟ ਹੋਇਆ, ਜੋ ਕਿਸੇ ਨੇ ਕਿਸੇ ਦਾ ਸਮਾਨ ਕੱਢ ਸਕੇ ਉਹ ਕੱਢ ਸਕੇ ਨੇ।
ਬਾਕੀ ਇਹ ਮੰਦਭਾਗੀ ਘਟਨਾ ਸਾਡੇ ਨਾਲ ਅਕਸਰ ਵਾਪਰਦੀ ਰਹਿੰਦੀ ਹੈ, ਕਿਉਂਕਿ ਖੁੱਲੇ ਆਸਮਾਨ 'ਚ ਬੈਠੇ ਆ, ਨਾ ਸਾਡੇ ਕੋਲ ਕੋਈ ਇੱਦਾਂ ਦੇ ਸ਼ੈਲਟਰ ਹੈਗੇ ਨੇ ਜਿਹਦੇ 'ਚ ਅਸੀਂ ਆਪਣਾ ਸਮਾਨ ਸਾਂਭ ਸਕੀਏ। ਦੇਖੋ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ, ਕੋਈ ਅੰਦਾਜ਼ਾ ਨਹੀਂ, ਕੁਛ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਅੱਗ ਬੁਝਣ ਤੋਂ ਬਾਅਦ।
ਕਿੰਨੇ ਕੁ ਦਾ ਹੋਇਆ?
ਗੱਡੀਆਂ ਨੂੰ ਵੀ ਅੱਗ ਲੱਗੀ ਕੋਈ?
ਇੱਕ ਗੱਡੀ ਨੂੰ ਸੁਣਿਆ ਅੱਗ ਲੱਗੀ ਹੈ। ਕੋਈ ਗੱਡੀ ਸੀ, ਕੋਈ ਕਮਰਸ਼ੀਅਲ ਵਹੀਕਲ ਸੀਗਾ, ਪਿੱਛੇ ਖੜਾ ਸੀ ਪਾਰਕਿੰਗ ਦੇ ਵਿੱਚ, ਉਹਨੂੰ ਅੱਗ ਲੱਗੀ ਹੈ, ਪਰ ਉਹ ਬਾਹਰ ਕੱਢ ਕੇ ਲੈ ਗਏ ਨੇ ਇੱਥੋਂ।
ਕੋਈ ਜਾਨ ਮਾਲ ਦਾ ਨੁਕਸਾਨ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਸਿਲੰਡਰ ਵਗੈਰਾ ਵੀ ਫਟਿਆ ਕੋਈ?
ਨਹੀਂ, ਕੋਈ ਸਿਲੰਡਰ ਨਹੀਂ ਫਟਿਆ ਜੀ। ਖਾਲੀ ਇੱਥੇ ਸਾਡੇ ਕੋਲ ਸਾਡਾ ਆਪਣਾ ਬਾਰਦਾਨਾ, ਜੋ ਕਿ ਪਲਾਸਟਿਕ ਦੇ ਕ੍ਰੇਟਸ ਨੇ, ਜਿਹਦੇ ਨਾਲ ਸਾਡਾ ਅਦਾਰਾ ਸਾਰਾ ਕਾਰੋਬਾਰ ਕੰਮ ਕਰਦਾ, ਜਾਂ ਸਾਡੇ ਸ਼ੈੱਡ ਸੀਗੇ ਜਿਹੜੇ ਆਰਜ਼ੀ ਤੌਰ ਤੇ ਪਏ ਹੋਏ ਸੀਗੇ।
ਕਿੰਨਾ ਕੁ ਨੁਕਸਾਨ ਸਰ?
ਨੁਕਸਾਨ ਦਾ ਕੋਈ ਅੰਦਾਜ਼ਾ ਨਹੀਂ ਜੀ, ਉਹ ਤਾਂ ਅੱਗ ਬੁਝਣ ਤੇ ਹੀ ਪਤਾ ਲੱਗ ਸਕਦਾ ਜੀ।
ਸਰ, ਅੱਗ ਦੀ ਚੰਗਾਰੀ ਕਿੱਥੋਂ ਲੱਗੀ?
ਉਹ ਲਾਸਟ ਤੇ ਇੱਥੇ ਘਾਹ ਵਗੈਰਾ ਪਿਆ ਹੁੰਦਾ, ਉੱਥੋਂ ਹੀ ਸਟਾਰਟਿੰਗ ਹੋਈ ਹੈ। ਤਕਰੀਬਨ 5-7 ਮਿੰਟਾਂ 'ਚ ਸਾਰੀ ਤਕਰੀਬਨ ਏਰੀਆ 'ਚ ਅੱਗ ਫੈਲ ਗਈ ਹੈ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਆ ਗਈਆਂ ਜੀ?
ਦੋ ਗੱਡੀਆਂ ਆ ਚੁੱਕੀਆਂ, ਤੀਸਰੀ ਖੜੀ ਹੈ, ਹੋਰ ਗੱਡੀਆਂ ਇੱਕ ਦੋ ਆ ਰਹੀਆਂ ਜੀ।
ਮਤਲਬ ਕਿੰਨੀ ਦੇਰ ਬਾਅਦ ਪਹੁੰਚ ਗਈ ਸੀ ਅੱਗ ਲੱਗੀ?
10 ਮਿੰਟ ਬਾਅਦ, 10 ਮਿੰਟ ਬਾਅਦ ਪਹੁੰਚ।
ਠੀਕ ਹੈ ਸਰ, thank you.
ਠੀਕ ਹੈ ਜੀ।
ਬਿਲਕੁਲ ਦੇਖ ਸਕਦੇ।
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ। ਸਾਨੂੰ 2:30 ਵਜੇ ਇਤਲਾਹ ਆਈ ਸੀਗੀ ਕਿ ਸਬਜ਼ੀ ਮੰਡੀ ਦੇ ਵਿੱਚ ਕਰੇਟਾਂ ਨੂੰ ਅੱਗ ਲੱਗੀ ਹੈ ਜੀ। ਅਸੀਂ ਫੌਰਨ ਤੌਰ ਤੇ ਚਾਰ ਗੱਡੀਆਂ ਮੌਕੇ ਤੇ ਲੈ ਕੇ ਆਏ ਆ। ਅੱਗ ਤੇ ਕੰਟਰੋਲ ਆ ਜੀ, ਹੁਣ ਸਾਰਾ ਕਾਬੂ ਕਰ ਲਿਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਸਰ?
ਜਾਨੀ ਨੁਕਸਾਨ ਤਾਂ ਕੋਈ ਨਹੀਂ ਸਰ, ਮਾਲੀ ਹੋਇਆ, ਕਰੇਟਾਂ ਦਾ ਨੁਕਸਾਨ ਹੋਇਆ ਜੀ। ਕਾਰਨ ਸਰ ਕੂੜੇ ਤੋਂ ਲੱਗੀ ਹੈ ਸਰ, ਕਹਿ ਰਹੇ ਆ। ਹਾਂ।
ਸੁਣਨ ਚ ਆਇਆ ਗੱਡੀ ਨੂੰ ਵੀ ਅੱਗ ਲੱਗੀ ਹੈ ਕਿਸੇ ਨੂੰ ਜੀ, ਹੋਰ ਡੀਲਰ ਨੂੰ?
ਹਾਂਜੀ, ਲੱਗੀ ਹੋਈ ਹੈ ਜੀ ਇੱਕ ਗੱਡੀ ਨੂੰ ਅੱਗ।
ਠੀਕ ਹੈ ਤੇ ਸਰ, ਕੰਟਰੋਲ ਆ?
ਹਾਂਜੀ, ਅੱਗ ਕੰਟਰੋਲ ਆ ਜੀ, ਪੂਰੀ ਕੰਟਰੋਲ।
ਠੀਕ ਹੈ, thank you.